ਅੱਜ ਹੋ ਜਾਓ, ਚੰਗਾ ਨਹੀਂ ਲੱਗਦਾ। ਨਹੀਂ, ਬਹੁਤ ਧੁੱਪ ਹੈ ਪੁੱਤ, ਬਹੁਤ ਧੁੱਪ ਹੈ, ਛਾਂ 'ਚ ਹੋ ਜਾਓ, ਬਿਮਾਰ ਨਾ ਹੋ ਜਿਓ ਪਲੀਜ਼। ਕੋਈ ਨਹੀਂ, ਰਲ ਮਿਲ ਕੇ ਆਪਾਂ ਦੇਖ ਲੈਣਾ, ਪਰ ਧੁੱਪ 'ਚ ਨਹੀਂ ਹੋਣਾ। ਨਹੀਂ, ਕੋਈ ਨਹੀਂ ਜੀ, ਪਿੱਛੇ ਵੀ ਖੜ ਜਾਣਗੇ ਮੈਡਮ, ਕੋਈ ਗੱਲ ਨਹੀਂ, ਪਰ ਧੁੱਪ 'ਚ ਨਹੀਂ ਖੜਨਾ। ਹਾਂ, ਧੁੱਪ ਕੋਈ ਗੱਲ ਨਹੀਂ, ਥੋੜਾ ਸਮਾਂ ਲੱਗੂ, ਧੁੱਪ 'ਚ ਨਹੀਂ ਖੜਨਾ ਪਲੀਜ਼, ਹੈ ਨਾ? Thank you. ਅੱਗੇ ਪਿੰਡ ਸੰਘੋਲ ਦੀ ਸਮੂਹ ਸੰਗਤ, ਸਰਪੰਚ ਸਾਹਿਬ, ਪੂਰੀ ਪੰਚਾਇਤ, ਬੀਬੀਆਂ, ਭੈਣਾਂ, ਮਾਤਾਵਾਂ, ਸਕੂਲ ਦੇ ਪ੍ਰਿੰਸੀਪਲ ਸਾਹਿਬ, ਸੈਕੰਡਰੀ ਦੇ ਡਿਪਟੀ ਡੀਓ ਸਾਹਿਬ, ਪ੍ਰਾਇਮਰੀ ਦੇ ਡਿਪਟੀ ਡੀਓ ਸਾਹਿਬ, ਜਿੰਨੇ ਵੀ ਪੰਚ ਸਰਪੰਚ ਸਾਥੀ ਪਹੁੰਚੇ ਨੇ, ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਗੁਰਪ੍ਰੀਤ ਸਿੰਘ ਗੋਪੀ ਸਰਪੰਚ ਜੀ, ਸਾਡੇ ਸਿੱਖਿਆ ਦੇ ਕੋਆਰਡੀਨੇਟਰ ਧਰਮਿੰਦਰ ਜੀ, ਸਿੱਖਿਆ ਦੇ ਸਾਰੇ ਮੈਂਬਰ ਸਾਹਿਬਾਨ, ਜਿੰਨੇ ਵੀ ਟੀਚਰ ਇੱਥੇ ਪੜਾਉਂਦੇ ਆ ਸਾਰੇ ਹੀ, ਤੇ ਸਾਰੇ ਸਾਰੇ ਸਾਹਿਬ ਭਾਈ, ਕੋਈ ਨਾਂ ਲੈਣਾ ਰਹਿ ਗਿਆ ਹੋਵੇ ਮਾਫੀ ਦਿਓ। ਤੇ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਪੰਜਾਬ ਸਿੱਖਿਆ ਕ੍ਰਾਂਤੀ ਨਾਂ ਦੀ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ, ਜਿਹੜੀ ਲਹਿਰ ਚੱਲ ਰਹੀ ਹੈ, ਉਹਦੇ ਤਹਿਤ ਅੱਜ ਦਾ ਪ੍ਰੋਗਰਾਮ ਸਾਰਾ ਉਲੀਕਿਆ ਗਿਆ ਹੈ। ਇਸ ਪ੍ਰੋਗਰਾਮ ਦੇ ਵਿੱਚ ਸਾਰਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ, ਸਾਰਿਆਂ ਨੇ ਯੋਗਦਾਨ ਪਾਇਆ, ਕਿਉਂਕਿ ਪਹਿਲਾਂ ਇਦਾਂ ਦੇ ਪ੍ਰੋਗਰਾਮ ਜਿਹੜੇ ਨੇ ਐਨੂਅਲ ਫੰਕਸ਼ਨ ਤੋਂ ਬਿਨਾਂ ਕਦੇ ਪ੍ਰੋਗਰਾਮ ਨਹੀਂ ਸਰਕਾਰੀ ਹੁੰਦੇ ਸੀ। ਕਾਰਨ ਕੀ ਹੈ? ਕਾਰਨ ਇਹ ਹੈ ਕਿ ਦਿੱਤਾ ਹੀ ਕੁਝ ਨਹੀਂ ਸੀ, ਫੰਕਸ਼ਨ ਕਿੱਥੋਂ ਹੋਊਗਾ? ਬਹੁਤ ਸਾਰੇ ਸਾਡੇ ਵਿਰੋਧੀ ਧਿਰ ਨੂੰ ਇਤਰਾਜ਼ ਰਹਿੰਦਾ ਬਹੁਤ ਆ, ਦੇਖਿਆ ਮੈਂ ਪਿੱਛੇ ਜੇ, ਹੁਣ ਤਾਂ ਹਟ ਗਏ, ਵੀ ਇਹ ਜੀ ਉਦਘਾਟਨ ਕਰਦੇ ਨੇ, ਸਕੂਲਾਂ 'ਚ ਜਾਂਦੇ ਨੇ। ਅਸੀਂ ਸਕੂਲਾਂ 'ਚ ਜਾਵਾਂਗੇ, ਅਸੀਂ ਉਦਘਾਟਨ ਕਰਾਂਗੇ, ਅਸੀਂ ਕੰਮ ਕੀਤਾ ਬੱਚਿਆਂ ਨੂੰ ਦੱਸਾਂਗੇ, ਅਸੀਂ ਪੇਰੈਂਟਸ ਨੂੰ ਮਿਲਾਂਗੇ, ਅਸੀਂ ਟੀਚਰਾਂ ਦੇ ਦੁੱਖ ਸੁੱਖ ਦੇ ਸਾਂਝੀ ਬਣਾਂਗੇ, ਅਸੀਂ ਬੱਚਿਆਂ ਨੂੰ ਨਾਲ ਲੈ ਕੇ ਚੱਲਾਂਗੇ। ਮੈਂ ਇੱਥੇ ਠੋਕ ਕੇ ਕਹਿਣਾ, ਕਾਰਨ ਕੀ ਹੈ? ਕਾਰਨ ਸਿਰਫ ਇਹ ਹੈ ਕਿ ਅੱਜ ਤੱਕ ਉਹਨਾਂ ਨੇ ਸਿੱਖਿਆ ਨੂੰ ਏਜੰਡਾ ਨਹੀਂ ਕਦੇ ਬਣਾਇਆ। ਉਹਨਾਂ ਨੇ ਕਦੇ ਨਹੀਂ ਚਾਹਿਆ ਕਿ ਤੁਹਾਡੇ ਬੱਚੇ ਪੜ੍ਹ ਲਿਖ ਕੇ ਚੰਗੇ ਅਫਸਰ ਬਣਨ, ਪੜ੍ਹ ਲਿਖ ਕੇ ਚੰਗੇ ਬਿਜ਼ਨਸਮੈਨ ਬਣਨ, ਪੜ੍ਹ ਲਿਖ ਕੇ ਚੰਗੇ ਪਾਸੇ ਲੱਗਣ। ਇਸ ਕਰਕੇ ਸਿੱਖਿਆ ਕਦੇ ਵੀ ਮੁੱਦਾ ਨਹੀਂ ਰਿਹਾ। ਕਿਸੇ ਵੀ ਸਰਕਾਰ ਨੇ ਸਿੱਖਿਆ ਦਾ ਮੈਨੀਫੈਸਟੋ ਤਿਆਰ ਨਹੀਂ ਕੀਤਾ। ਮੈਨੀਫੈਸਟੋ ਵੀ ਸਿੱਖਿਆ ਨਾਂ ਦੀ ਚੀਜ਼ ਨਹੀਂ ਸੀ ਪਾਉਂਦੇ। ਜਦੋਂ ਤੋਂ ਆਮ ਆਦਮੀ ਪਾਰਟੀ ਆਈ, ਅਰਵਿੰਦ ਕੇਜਰੀਵਾਲ ਜੀ ਦਿੱਲੀ ਦੇ ਮੁੱਖ ਮੰਤਰੀ ਬਣੇ, ਸਿਸੋਦੀਆ ਸਾਹਿਬ ਸਾਡੇ ਐਜੂਕੇਸ਼ਨ ਮਿਨਿਸਟਰ ਬਣੇ। ਪੰਜਾਬ ਦੇ ਵਿੱਚ ਸਰਕਾਰ ਆਈ ਭਗਵੰਤ ਸਿੰਘ ਮਾਨ ਸਾਹਿਬ ਦੀ, ਤੁਸੀਂ 92 ਸੀਟਾਂ ਦਿੱਤੀਆਂ। ਹਰਜੋਤ ਬੈਂਸ ਜੀ ਸਾਡੇ ਸਿੱਖਿਆ ਮੰਤਰੀ ਬਣੇ, ਆਪਣੇ ਇਸ ਭਰਾ ਨੂੰ, ਇਸ ਪੁੱਤ ਨੂੰ ਤੁਸੀਂ ਐਮਐਲਏ ਬਣਾਇਆ। ਉਦੋਂ ਤੋਂ ਸਕੂਲਾਂ ਵੱਲ ਧਿਆਨ ਦੇਣਾ ਸ਼ੁਰੂ ਕੀਤਾ ਗਿਆ ਤੇ ਤੁਹਾਡੇ ਸਕੂਲ ਦੇ ਵਿੱਚ 45,55,000 ਰੁਪਇਆ ਅਸੀਂ ਹੁਣ ਤੱਕ ਖਰਚਤਾ, ਜਿਹੜੀ ਗ੍ਰਾਂਟ ਹੈ। ਤੇ ਤਕਰੀਬਨ ਮੈਂ ਸਾਰੇ ਚਾਰ ਸਕੂਲਾਂ ਦੇ ਵਿੱਚ ਤੁਹਾਡੇ ਉੱਚੇ ਪਿੰਡ ਜਾ ਕੇ ਆਇਆ, ਚਾਰਾਂ ਸਕੂਲਾਂ ਦੇ ਵਿੱਚ 70 ਲੱਖ ਦੇ ਕਰੀਬ ਰੁਪਈਆ ਖਰਚਤਾ ਸੀ ਹੁਣ ਤੱਕ। ਅਸੀਂ ਖਰਚ ਕਰਕੇ ਫੇਰ ਉਦਘਾਟਨ ਕਰਦੇ ਹਾਂ। ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਜਿੱਥੇ ਤੁਹਾਡੇ ਬੱਚੇ ਪੜ੍ਹਦੇ ਨੇ ਉਹ ਆਮ ਸਕੂਲ ਨਹੀਂ ਹੈਗੇ। ਜਿਹੜੇ ਤੁਹਾਡੇ ਬੱਚਿਆਂ ਨੂੰ ਪੜ੍ਹਾਉਂਦੇ ਨੇ ਉਹ ਆਮ ਟੀਚਰ ਨਹੀਂ ਹੈਗੇ। ਇਹ ਆਮ ਟੀਚਰਾਂ ਵਰਗੇ ਟੀਚਰ ਨਹੀਂ, ਇਹ ਬਹੁਤ ਪੜ੍ਹੇ ਲਿਖੇ ਤੇ ਆਲਾ ਦਰਜੇ ਦੇ ਟੀਚਰ ਨੇ, ਬਹੁਤ ਵੱਡੇ ਟੈਸਟ ਪਾਸ ਕਰਕੇ ਆਏ ਹੋਏ ਨੇ। ਸਾਡੇ ਟੀਚਰਾਂ ਦੇ ਵਿੱਚ ਪੜ੍ਹਾਉਣ ਦੇ ਜਜ਼ਬੇ 'ਚ ਕੋਈ ਕਮੀ ਨਹੀਂ, ਕਿਸੇ ਤਰ੍ਹਾਂ ਦੀ ਕਮੀ ਨਹੀਂ। ਸਰਕਾਰ ਵੱਲੋਂ ਕੰਮ ਕਰਨ ਦੇ ਵਿੱਚ ਕੋਈ ਕਮੀ ਨਹੀਂ, ਸਾਡੇ ਵੱਲੋਂ ਕੋਈ ਕਮੀ ਨਹੀਂ। ਇਸੇ ਕਰਕੇ ਜਿਹੜੀ ਸਿੱਖਿਆ ਕ੍ਰਾਂਤੀ ਸ਼ੁਰੂ ਕੀਤੀ ਗਈ ਆ, ਜਿਹਨੂੰ ਨਾਂ ਦਿੱਤਾ ਗਿਆ ਪੰਜਾਬ ਸਿੱਖਿਆ ਕ੍ਰਾਂਤੀ। ਇੱਕ ਗੱਲ ਮੈਂ ਜ਼ਰੂਰ ਕਰਨੀ ਚਾਹੂੰਗਾ, ਜਦੋਂ ਤੱਕ ਅਸੀਂ ਆਪਣੀ ਗੱਲ ਨਹੀਂ ਰੱਖਦੇ, ਉਦੋਂ ਤੱਕ ਸਰਕਾਰਾਂ ਜਿਹੜੀਆਂ ਨੇ ਉਹ ਤੁਹਾਡੀ ਗੱਲ ਨਹੀਂ ਸੁਣਦੀਆਂ। ਤੁਸੀਂ ਗੱਲ ਕਦੇ ਰੱਖੀ ਨਹੀਂ, ਸਰਕਾਰਾਂ ਨੇ ਤੁਹਾਡੀ ਸੁਣੀ ਨਹੀਂ। ਕਾਰਨ ਕੀ ਹੈ? ਤੁਹਾਨੂੰ ਉਸ ਪਾਸੇ ਨੂੰ ਲਾਇਆ ਨਹੀਂ ਗਿਆ ਕਦੇ ਵੀ। ਹੁਣ ਮੈਂ ਤੁਹਾਡੇ ਪਿੰਡ ਚਲਾ ਜਾਣਾ, ਆਪਾਂ ਪੂਰਾ ਚੱਲਦੇ ਹਾਂ, ਪਿੰਡ ਚੱਲਦੇ ਹਾਂ, ਤੁਸੀਂ ਕਰਨਾ ਸਕੂਲ ਦੀ ਗੱਲ ਨਹੀਂ ਕਰਨੀ, ਕਰੋਗੇ? ਕਿਹੜੀ ਗੱਲ ਕਰਨੀ ਆ? ਟੋਬੇ ਦੀ, ਨਾਲੀ ਦੀ, ਪਾਥੀਆਂ ਦੀ, ਪਥਵਾੜਿਆਂ ਦੀ, ਝੀਂਗਾਂ ਦੀ। ਹੈਲੋ, ਆਹੀ ਗੱਲਾਂ ਹੁੰਦੀਆਂ ਨੇ। ਚੱਲ ਕੇ ਦੇਖ ਲੈ ਹੈਪੀ। ਹੈਲੋ, ਹੈਲੋ, ਹੈਪੀ, ਚੱਲ ਕੇ ਦੇਖ, ਨਾਲੀ ਸੁੰਡ ਚੱਲਦੇ ਆ, ਟੋਬਾ ਭਰ ਗਿਆ, ਪਾਣੀ ਦਾ ਹੱਲ ਨਹੀਂ। ਉਹ ਭਾਈ, ਇਹ ਮੇਰਾ ਕੰਮ ਨਹੀਂ ਹੈਗਾ, ਇਹ ਪੰਚਾਇਤ ਦਾ ਕੰਮ ਹੁੰਦਾ। ਇਹ ਕੰਮ ਸਾਰੇ ਪੰਚਾਇਤ ਦੇ ਹੁੰਦੇ ਨੇ, ਸਾਡਾ ਕੰਮ ਨਹੀਂ ਹੁੰਦਾ। ਸਾਡਾ ਕੰਮ ਹੈ ਪੈਸੇ ਦੇਣਾ। ਜੇ ਮੇਰੇ ਕੋਲੇ ਕੰਮ ਲਈ ਪੈਸੇ ਦੀ ਡਿਮਾਂਡ ਕੀਤੀ ਗਈ ਹੋਵੇ, ਮੈਂ ਨਾ ਦਿੱਤੇ ਹੋਣ, ਤਾਂ ਮੈਂ ਭਾਈ ਤੁਹਾਡਾ ਦੇਣਦਾਰ ਹਾਂ। ਪੈਸੇ ਦੀ ਸਾਡੇ ਵੱਲੋਂ ਕੋਈ ਕਮੀ ਨਹੀਂ, ਅੱਜ ਵੀ ਕੋਈ ਕਮੀ ਨਹੀਂ, ਪਹਿਲਾਂ ਵੀ ਕਮੀ ਨਹੀਂ ਸੀ। ਸੋ ਮਸਲਾ ਕੀ ਆ, ਅਸੀਂ ਜਦੋਂ ਆਉਂਦੇ ਸੀ ਉਹ ਲੀਡਰ, ਅਸੀਂ ਆਪ ਹੀ ਉਹਨਾਂ ਨਾਲ ਆਹ ਟੋਬਿਆਂ ਨਾਲ ਹੀ, ਉਹ ਕਹਿੰਦੇ, "ਹਾਂ ਬਈ ਤੇਰੇ ਬਣਾ ਦਾਂਗੇ, ਉਹ ਬੱਲੇ ਬੱਲੇ ਤੇਰੇ ਵਾਲੀ ਗਲੀ ਬਣਾ ਦਾਂਗੇ, ਤੇਰੀ ਵੀ।" ਇੰਨੀ ਕੁ ਸਾਡੀ ਖੇਡ ਸੀ। ਕਦੇ ਸਕੂਲ ਅਸੀਂ ਮੰਗੇ ਹੀ ਨਹੀਂ, ਕਦੇ ਕਿਹਾ ਹੀ ਨਹੀਂ ਕਿ ਸਾਡੇ ਸਕੂਲ ਚੰਗੇ ਹੋਣ, ਕਦੇ ਕਿਹਾ ਹੀ ਨਹੀਂ ਸਾਡੇ ਬੱਚੇ ਚੰਗੇ ਸਕੂਲਾਂ 'ਚ ਪੜ੍ਹਨ। ਸਾਡਾ ਏਜੰਡਾ ਹੀ ਨਹੀਂ ਰਿਹਾ। ਏਜੰਡਾ ਤੁਸੀਂ ਨਹੀਂ ਰਿਹਾ ਤੇ ਉਹਨਾਂ ਨੇ ਵੀ ਸੋਚਿਆ ਵੀ ਚੱਲ ਜਿਵੇਂ ਚੱਲਦੇ ਆ ਚਲਾਈ ਚੱਲੋ। ਉਹ ਉਹਨਾਂ ਨੂੰ ਕਹਿੰਦੇ, ਜਿਵੇਂ ਪਿਛਲੀ ਕਹਾਵਤ ਆ, ਕਹਿੰਦੇ ਜੇ ਕੋਈ ਪੜ੍ਹੂਗਾ ਤਾਂ ਉਹ ਸਵਾਲ ਕਰੂਗਾ, ਜੇ ਪੜ੍ਹੂਗਾ ਤਾਂ ਸਵਾਲ ਕਰੂਗਾ, ਕਿਉਂਕਿ ਸਵਾਲ ਉਹੀ ਕਰਦਾ ਜਿਹਦੇ ਕੋਲ ਤਰਕ ਹੁੰਦਾ, ਲੌਜਿਕ ਹੁੰਦਾ। ਉਹ ਸਵਾਲ ਕਰਨ ਜੋਗਾ ਤੁਹਾਨੂੰ ਛੱਡਿਆ ਹੀ ਨਹੀਂ, ਕਿਉਂਕਿ ਤੁਸੀਂ ਉਸ ਪਾਸੇ ਨੂੰ ਗਏ ਹੀ ਨਹੀਂ। ਹਮੇਸ਼ਾ ਇੱਕ ਧਾਰਨਾ ਬਣਾ ਕੇ ਰੱਖੀ ਕਿ ਸਰਕਾਰੀ ਸਕੂਲ ਜਿਹੜੇ ਨੇ ਉਹ ਗਰੀਬਾਂ ਦੇ ਸਕੂਲ ਨੇ। ਐਂ ਬਣਾਈ ਹੋਈ ਸੀ ਨਾ, ਐਂ ਕਹਿੰਦੇ ਸੀ ਨਾ। ਹੁਣ ਨਹੀਂ ਕਹਿਣਾ। ਹੁਣ ਸਰਕਾਰੀ ਸਕੂਲ ਜਿਹੜੇ ਨੇ ਉਹ ਵਧੀਆ ਲੋਕਾਂ ਦੇ ਸਕੂਲ ਨੇ, ਚੰਗੇ ਬੱਚੇ ਪੜ੍ਹਦੇ ਨੇ, ਚੰਗੇ ਪੇਰੈਂਟਸ ਲਾਉਂਦੇ ਸਰਕਾਰੀ ਸਕੂਲ।
ਤੁਹਾਨੂੰ ਮਾਣ ਮਹਿਸੂਸ ਹੋਣਾ ਚਾਹੀਦਾ, ਤੁਹਾਨੂੰ ਮਾਣ ਮਹਿਸੂਸ ਹੋਣਾ ਚਾਹੀਦਾ ਕਿ ਤੁਸੀਂ ਸਰਕਾਰੀ ਸਕੂਲਾਂ 'ਚ ਤੁਹਾਡੇ ਬੱਚੇ ਪੜ੍ਹਦੇ ਨੇ। ਠੀਕ ਹੈ, ਮੈਂ ਪ੍ਰਾਈਵੇਟ ਸਕੂਲਾਂ ਨੂੰ ਮਾੜਾ ਨਹੀਂ ਕਹਿੰਦਾ, ਜਿਹਦੀ ਜੇਬ ਇਜਾਜ਼ਤ ਦਿੰਦੀ ਆ ਭਾਈ ਉਹ ਲਾ ਲਓ, ਪਰ ਇਹ ਨਾ ਹੋਵੇ ਵੀ ਨਾਲ ਦੇ ਘਰ ਦੀ ਬੀਬੀ ਦਾ ਬੱਚਾ ਵੈਨ ਚੜ੍ਹ ਕੇ ਜਾਂਦਾ, ਮੈਂ ਵੀ ਉੱਥੇ ਹੀ ਭੇਜੂੰਗੀ। ਉਹ ਸਾਡੇ ਭਰਾ ਦੇ ਗਲ ਗੁੱਠਾ ਦੇ ਦਿੰਦੀਆਂ, ਉਹ ਨਾ ਵਿਚਾਰਾ ਇੱਧਰ ਜੋਗਾ ਨਾ ਉੱਧਰ ਜੋਗਾ, ਮਰਦੇ ਨੂੰ ਅੱਖ ਚੱਬਦੇ। ਐਂ ਹੁੰਦਾ। ਪਹਿਲਾਂ ਤਾਂ ਪ੍ਰਿੰਸੀਪਲ ਸਾਹਿਬ ਪਹਿਲਾਂ ਤਾਂ ਲਾ ਦਿੰਦੇ ਨੇ, ਫਿਰ ਸਾਲ ਬਾਅਦ ਜਦੋਂ ਹਰ ਸਾਲ ਫੀਸਾਂ ਵਧੀਆਂ ਦੇਖਦੇ ਆ, ਵਰਦੀਆਂ ਮਹਿੰਗੀਆਂ, ਕਿਤਾਬਾਂ ਮਹਿੰਗੀਆਂ, ਫਿਰ ਵੀਡੀਓ ਪਾ ਦਿੰਦੇ ਨੇ ਸਰਕਾਰ ਇਹ ਤੇ ਸਕੰਜਾ ਕਸੇ, ਸਰਕਾਰ ਸਾਡੀਆਂ ਕਿਤਾਬਾਂ ਮਹਿੰਗੀਆਂ ਕਰਤੀਆਂ। ਤੇ ਸਕੂਲ ਤੇ ਸਕੰਜੇ ਤਾਂ ਤੁਸੀਂ ਖੋਲ੍ਹੇ ਨੇ ਭਾਈ, ਤੁਹਾਨੂੰ ਤੁਸੀਂ ਗਏ ਹੋ, ਤੁਹਾਨੂੰ ਤਾਂ ਫ੍ਰੀ ਦੇ ਰਹੇ ਆ ਅਸੀਂ, ਦਾਖਲੇ ਫ੍ਰੀ ਕਰਦੇ ਆ ਅਸੀਂ, ਫੀਸ ਵੀ ਤੁਹਾਡੀ ਲੈਂਦੇ ਨਹੀਂ, ਬੱਚਿਆਂ ਨੂੰ ਵਰਦੀ ਵੀ ਦੇ ਰਹੇ ਆ, ਬੱਚਿਆਂ ਨੂੰ ਮਿਡ ਡੇ ਮੀਲ ਵੀ ਦਿੰਦੇ ਆ, ਬੱਚਿਆਂ ਨੂੰ ਕਿਤਾਬਾਂ ਸਾਰੀਆਂ ਫ੍ਰੀ ਮਿਲਦੀਆਂ ਨੇ, ਸਾਰਾ ਕੁਝ ਤੁਹਾਨੂੰ ਮਿਲਦਾ। ਫਿਰ ਵੀ ਜੇ ਆਪਾਂ ਕਹੀਏ ਕਿ ਸਕੂਲ ਮਾੜਾ, ਬਿਲਕੁਲ ਗਲਤ ਗੱਲ ਹੈ। ਬੜੇ ਮਾਣ ਦੇ ਨਾਲ ਕਿਹਾ ਕਰੋ ਕਿ ਸਾਡੇ ਸਕੂਲ ਸਾਡੇ ਬਹੁਤ ਚੰਗੇ ਨੇ। ਤੇ ਮੈਂ ਤੁਹਾਨੂੰ ਇਹ ਗੱਲ ਦਾਅਵੇ ਨਾਲ ਕਹਿਣਾ, ਆਉਣ ਵਾਲੇ 10 ਸਾਲਾਂ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ ਐਡਮਿਸ਼ਨ ਲੈਣ ਲਈ ਲਾਈਨਾਂ ਲੱਗਿਆ ਕਰਨਗੀਆਂ। ਮੈਂ ਤੁਹਾਨੂੰ ਵਾਅਦਾ ਕਰਦਾ ਇਸ ਗੱਲ ਦਾ। ਕਾਰਨ ਕੀ ਹੈ? ਕਾਰਨ ਇਹ ਹੈ ਕਿ ਮਾਨ ਸਰਕਾਰ ਪੰਜਾਬ ਸਿੱਖਿਆ ਕ੍ਰਾਂਤੀ ਤੇ ਕੰਮ ਕਰਦੀ ਹੈ ਤੇ ਕੰਮ ਕਰਦੀ ਰਹੂਗੀ। ਅਸੀਂ ਸਾਰੇ ਇੱਕ ਦੂਜੇ ਦੇ ਨਾਲ ਅਟੈਚਮੈਂਟ ਹੀ ਨਹੀਂ ਕਰ ਪਾਉਂਦੇ, ਅਟੈਚਮੈਂਟ ਨਹੀਂ ਕਰ ਪਾਏ। ਕੀ ਫਰਕ ਰਿਹਾ? ਟੀਚਰ ਦੀ ਪੇਰੈਂਟਸ ਨਾਲ ਨਹੀਂ ਬਣੀ ਹੁੰਦੀ ਅਟੈਚਮੈਂਟ, ਅੱਗੇ ਬੱਚਿਆਂ ਨਾਲ ਨਹੀਂ ਬਣਦੀ। ਜੇ ਇਹਨਾਂ ਦੀ ਬਣੀ ਹੁੰਦੀ ਹੈ ਤਾਂ ਸਾਡੇ ਵਰਗੇ ਲੀਡਰ ਜਿਹੜੇ ਸੀਗੇ ਪਹਿਲਾਂ, ਉਹ ਹਉਮੈ ਦੇ ਇੰਨੇ ਮਾਰੇ ਹੋਏ ਸੀ, ਉਹ ਸਕੂਲ 'ਚ ਜਾ ਕੇ ਬੱਚਿਆਂ ਨੂੰ ਮਿਲਣਾ ਚੰਗਾ ਹੀ ਨਹੀਂ ਸੀ ਸਮਝਦੇ, ਉਹ ਇਦਾਂ ਦੇ ਫੰਕਸ਼ਨਾਂ 'ਚ ਨਹੀਂ ਸੀ ਜਾਂਦੇ ਹੁੰਦੇ, ਉਹਨਾਂ ਲਈ ਇਹ ਚੀਜ਼ ਪ੍ਰਾਇਓਰਟੀ ਨਹੀਂ ਸੀ। ਅਸੀਂ ਆਏ ਹਾਂ, ਅਸੀਂ ਥੱਲੇ ਗਰਾਊਂਡ ਤੇ ਉਤਰੇ ਹਾਂ, ਕਿਉਂਕਿ ਸਿੱਖਿਆ ਤੇ ਸਿਹਤ ਸਭ ਤੋਂ ਜ਼ਰੂਰੀ ਹੈ, ਖੇਡਾਂ ਸਭ ਤੋਂ ਜ਼ਰੂਰੀ ਨੇ, ਪੜ੍ਹਾਈ ਦੇ ਨਾਲ ਹੀ ਸਾਰਾ ਕੁਝ ਹੋਣਾ ਹੈ। ਤੁਸੀਂ ਦੇਖਿਆ ਸਾਹਮਣੇ ਲਾਇਬ੍ਰੇਰੀ ਬਣੀ ਦੇਖੀ ਹੈ, ਸਾਰੀ ਡਿਜੀਟਲ ਲਾਇਬ੍ਰੇਰੀ ਹੈ, ਬੱਚੇ ਤੁਹਾਡੇ ਉੱਥੇ ਪੜ੍ਹਦੇ ਨੇ। ਮੈਨੂੰ ਤੁਸੀਂ ਕਿਸੇ ਹੋਰ ਸਕੂਲਾਂ ਜਾ ਕੇ ਦਿਖਾਓ, ਹੈਗੀਆਂ ਇੱਦਾਂ ਦੀਆਂ? ਇਹੀ ਪਿੰਡ ਹੈ ਜਿੱਥੇ ਕਦੇ ਕਿਸੇ ਨੇ ਸੋਚਿਆ ਨਹੀਂ ਸੀ, ਉਹ ਸਾਹਮਣੇ ਸਕੂਲ ਦੇ ਗਰਾਊਂਡ ਬਣਿਆ ਦੇਖਿਆ ਕਿਸੇ ਨੇ? ਦੇਖਿਆ ਨਾ? ਜਾਂਦੇ ਹੋ ਖੇਡਣ ਕਿਤੇ? ਬੱਚੇ ਜਾਂਦੇ ਨੇ ਤੁਹਾਡੇ, ਜਾਂਦੇ ਹੋ? ਆਪ ਵੀ ਜਾਇਆ ਕਰੋ। ਅਸੀਂ ਖੇਡਾਂ ਵਾਲੇ ਪਾਸੇ ਬੱਚੇ ਲੈ ਕੇ ਜਾਵਾਂਗੇ, ਅਸੀਂ ਪੜ੍ਹਾਈ ਕਰਾਵਾਂਗੇ ਬੱਚਿਆਂ ਦੀ, ਕਿਉਂਕਿ ਬੱਚੇ ਤੁਹਾਡਾ ਭਵਿੱਖ ਨੇ। ਮੈਂ ਫੇਰ ਬੇਨਤੀ ਕਰਦਾ ਕਿ ਪੈਸਾ ਹੋਣਾ ਨਾ ਹੋਣਾ, ਗਰੀਬੀ ਹੋਣਾ, ਅਮੀਰੀ ਹੋਣਾ, ਇਹ ਕੋਈ ਮੈਟਰ ਨਹੀਂ ਕਰਦਾ। ਮੈਟਰ ਕਰਦਾ ਕਿ ਬੱਚੇ ਨੂੰ ਤੁਸੀਂ ਕਿੰਨਾ ਪੜ੍ਹਾਉਂਦੇ ਹੋ। ਜੇ ਤੁਹਾਡਾ ਬੱਚਾ ਪੜ੍ਹ ਗਿਆ, ਕਿਸੇ ਕੱਚੇ ਮਕਾਨ ਦੇ ਪੈਸੇ ਮੰਗਣ ਦੀ ਲੋੜ ਨਹੀਂ ਪੈਣੀ। ਜੇ ਬੱਚਾ ਪੜ੍ਹ ਗਿਆ, ਕੋਈ ਆਟਾ ਦਾਲ ਦਾ ਕਾਰਡ ਲੈਣ ਦੀ ਲੋੜ ਨਹੀਂ ਪੈਣੀ। ਜੇ ਬੱਚਾ ਪੜ੍ਹ ਗਿਆ, ਕੋਈ ਕਿਸੇ ਚੀਜ਼ ਵੱਲ ਝਾਕਣ ਦੀ ਲੋੜ ਨਹੀਂ। ਆਪਣੇ ਬੱਚਿਆਂ ਦੀ ਪੜ੍ਹਾਈ ਵੱਲ ਧਿਆਨ ਦਿਓ। ਕੁਛ ਨਹੀਂ ਪਤਾ ਇਹਨਾਂ ਚੋਂ ਕਿਹਨੇ ਕੱਲ੍ਹ ਨੂੰ ਡਾਕਟਰ ਬਣ ਜਾਣਾ, ਕਿਸੇ ਨੇ ਇੰਜੀਨੀਅਰ ਬਣ ਜਾਣਾ, ਕਿਸੇ ਨੇ IAS ਬਣ ਜਾਣਾ, ਕਿਸੇ ਨੇ PCS ਬਣ ਜਾਣਾ, ਕੋਈ ਵਧੀਆ ਖਿਡਾਰੀ ਬਣ ਜਾਊਗਾ, ਕੋਈ ਹੋਰ ਪੜ੍ਹਿਆ ਲਿਖਿਆ ਹੋਊਗਾ ਜ਼ਿਆਦਾ ਉਸ ਤੋਂ ਵੱਧ ਕਰ ਲੂਗਾ, ਕੋਈ ਘੱਟ ਪੜ੍ਹਿਆ ਲਿਖਿਆ ਮੇਰੇ ਵਰਗਾ ਹੋਊਗਾ MLA ਬਣ ਜਾਊਗਾ। ਕਿਤੇ ਨਾ ਕਿਤੇ ਤਾਂ ਆਊਗਾ ਹੀ ਲੋਟ, ਠੀਕ ਹੈ। ਸੋ ਇਸ ਕਰਕੇ ਘਬਰਾਓ ਨਾ, ਪ੍ਰਮਾਤਮਾ ਨੇ ਸਾਡੀ ਡਿਊਟੀ ਲਾਈ ਆ। ਮੈਂ ਬੜਾ ਖੁਸ਼ਕਿਸਮਤ ਆ, ਮੈਂ ਜਦੋਂ ਵੀ ਕਿਤੇ ਉਦਘਾਟਨ ਕਰਦਾ ਮੈਂ ਹੱਥ ਜੋੜ ਕੇ ਸ਼ੁਕਰਾਨਾ ਕਰਦਾ ਉਸ ਮਾਲਕ ਦਾ ਕਿ ਮੈਨੂੰ ਇੰਨੇ ਜੋਗਾ ਬਣਾਇਆ ਕਿ ਮੈਂ ਬੱਚਿਆਂ ਲਈ ਆਪਣੇ, ਇਹ ਮੇਰੇ ਧੀਆਂ ਪੁੱਤ ਨੇ, ਹਲਕੇ ਦੇ ਬੱਚੇ ਮੇਰੇ ਧੀਆਂ ਪੁੱਤ ਨੇ, ਮੈਂ ਇੰਨੇ ਜੋਗਾ ਬਣਿਆ ਕਿ ਮੈਂ ਇਹਨਾਂ ਦੇ ਲਈ ਕੁਝ ਕਰ ਸਕਦਾ। ਮੈਂ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਦਾ। ਸ਼ੁਕਰਾਨਾ ਇਸ ਕਰਕੇ ਕਰਦਾ ਕਿਉਂਕਿ ਤੁਸੀਂ ਵੋਟਾਂ ਪਾਈਆਂ। ਵੋਟਾਂ ਤੁਸੀਂ ਇਸ ਕਰਕੇ ਪਾਈਆਂ ਸੀ, ਤੁਹਾਨੂੰ ਉਮੀਦ ਸੀਗੀ, ਉਸ ਉਮੀਦ ਦੇ ਉੱਤੇ ਸਾਨੂੰ ਖਰੇ ਉਤਰਨਾ ਪਊਗਾ। ਅਸੀਂ ਖਰੇ ਉਤਰਨ ਦੀ ਕੋਸ਼ਿਸ਼ 'ਚ ਲੱਗੇ ਹੋਏ ਹਾਂ। ਤੁਹਾਡੇ ਬੱਚਿਆਂ ਦਾ ਭਵਿੱਖ ਬਿਲਕੁਲ ਸੁਰੱਖਿਅਤ ਆ। ਬੱਚੇ ਮਨ ਕੇ ਸੱਚੇ, ਜਿਵੇਂ ਇਹੀ ਕਹਿੰਦੇ ਬੱਚੇ ਮਨ ਦੇ ਸੱਚੇ, ਬੱਚੇ ਹਮੇਸ਼ਾ ਕੋਰਾ ਕਾਗਜ਼ ਨੇ, ਜੋ ਟੀਚਰ ਲਿਖ ਦਿੰਦਾ ਉਹੀ ਬੱਚੇ ਚੱਲਦੇ ਨੇ। ਅਸੀਂ ਤਾਂ ਕਈ ਵਾਰੀ, ਮੈਨੂੰ ਤਾਂ ਗੱਲ ਯਾਦ ਆ ਜਾਂਦੀ ਹੈ, ਮੈਨੂੰ ਕਈ ਵਾਰ ਪੁੱਛਣਾ ਵੀ ਪੇਪਰ ਕਿਵੇਂ ਹੋਇਆ, ਮੈਂ ਕਿਹਾ ਜੇ ਤਾਂ ਮੈਡਮ ਘਰੇ ਲੜ ਕੇ ਨਾ ਹੋਈ ਫਿਰ ਤਾਂ ਪਾਸ ਕਰ ਦੂਗੀ, ਜੇ ਘਰੇ ਲੜ ਕੇ ਆਈ ਹੋਈ ਫਿਰ ਕਾਟਾ ਕੂਟਾ ਜਿਹਾ ਮਾਰ ਕੇ ਫੇਲ ਕਰ ਦੂਗੀ। ਹੁੰਦਾ ਨਾ ਮਨ ਤੇ ਫੇਲ ਤਾਂ ਨਹੀਂ ਕਰਦੇ, ਉਹ ਮਨ ਮੂਡ ਤੇ ਡਿਪੈਂਡ ਤਾਂ ਕਰਦਾ ਕਿ ਨਹੀਂ? ਸੋ ਮੈਂ ਆਪਣਾ ਕਹਿ ਦੇਣਾ ਵੀ ਭਾਈ ਮੈਡਮਾਂ ਤੇ ਡਿਪੈਂਡ ਕਰਦਾ ਵੀ ਜੇ ਤਾਂ ਐਦਾਂ ਹੀ ਤੁਹਾਡੇ ਵੀ ਘਰਾਂ 'ਚ ਆਪਾਂ ਜੇ ਖੁਸ਼ ਆ, ਘਰ 'ਚ ਖੁਸ਼ੀ ਆ ਤਾਂ ਸਾਰਾ ਕੁਝ ਆ। ਆਹ ਸਾਡੀਆਂ ਧੀਆਂ, ਸਾਡੇ ਬੱਚੇ, ਇਹੀ ਸਾਡੀ ਧਰੋਹਰ ਨੇ, ਇਹਨਾਂ ਨੇ ਜ਼ਿੰਦਗੀ 'ਚ ਅੱਗੇ ਵਧਣਾ, ਇਹਨਾਂ ਨੇ ਤੁਹਾਨੂੰ ਅੱਗੇ ਲੈ ਕੇ ਜਾਣਾ। ਹੁਣ ਮੈਂ ਇੱਕ ਸਵਾਲ ਜ਼ਰੂਰ ਬੱਚਿਆਂ ਨੂੰ ਕਰੂੰਗਾ, ਮੈਂ ਕਰਦਾ ਹੁੰਦਾ, ਸਾਡੀਆਂ ਬੱਚੀਆਂ ਬੈਠੀਆਂ ਨੇ, ਕਿ ਸੱਚ ਕੌਣ ਕੌਣ ਬੋਲਦਾ? ਹੱਥ ਖੜਾ ਕਰਕੇ ਦੱਸੋ, ਸੱਚ ਕੌਣ ਕੌਣ ਬੋਲਦਾ? ਝੂਠ ਕੌਣ ਕੌਣ ਬੋਲਦਾ? ਇਹ ਵੀ ਝੂਠ ਹੈ, ਇਹ ਵੀ ਝੂਠ ਹੈ ਵੀ ਝੂਠ ਨਹੀਂ ਬੋਲਦੇ, ਬੋਲਦੇ ਥੋੜਾ ਥੋੜਾ ਤਾਂ ਬੋਲਦੇ ਕਿ ਨਹੀਂ ਬੋਲਦੇ? ਕਾਪੀ ਘਰੇ ਰਹਿ ਗਈ, ਉਹ ਘਰੇ ਪੜ੍ਹ ਨਹੀਂ ਹੋਇਆ, ਕੱਲ ਢਿੱਲਿਆ ਸੀ ਸਰੀਰ, ਇਹ ਝੂਠ ਹੈ। ਬੋਲਦੇ ਨਾ? ਹਾਂ, ਬੋਲ ਦਿੰਦੇ ਆ, ਸੱਚੀ ਗੱਲ ਹੈ। ਫੋਨ ਕੌਣ ਕੌਣ ਦੇਖਦਾ? ਸਾਰੇ। ਰੀਲਾਂ ਕੌਣ ਕੌਣ ਦੇਖਦਾ? ਚਲੋ ਚੰਗੀ ਗੱਲ ਹੈ ਪੁੱਤ, ਫੋਨ ਦੇਖਣਾ ਮਾੜੀ ਗੱਲ ਨਹੀਂ। ਪਹਿਲੀ ਗੱਲ ਇਹ ਦਿਮਾਗ 'ਚ ਬਿਠਾ ਲਓ, ਫੋਨ ਇੱਕ ਟੈਕਨੋਲੋਜੀ ਆ, ਇਹਨੂੰ ਤੁਸੀਂ ਯੂਜ਼ ਤੇ ਮਿਸਯੂਜ਼ ਤੁਹਾਡੇ ਤੇ ਡਿਪੈਂਡ ਕਰਦਾ। ਫੋਨ ਤੋਂ ਪੜ੍ਹ ਵੀ ਸਕਦੇ ਹੋ, ਸਿੱਖ ਵੀ ਸਕਦੇ ਹੋ, ਫੋਨ ਤੋਂ ਚੰਗੀਆਂ ਚੀਜ਼ਾਂ ਵੀ ਦੇਖ ਸਕਦੇ ਹੋ, ਫੋਨ ਨਾਲ ਰੀਲਾਂ ਦੇ ਨਾਲ 2 ਘੰਟੇ ਟਾਈਮ ਵੀ ਪਾਸ ਕਰ ਸਕਦੇ ਹੋ, ਤੁਹਾਡੇ ਤੇ ਡਿਪੈਂਡ ਕਰਦਾ। ਚੰਗਾ ਪੜ੍ਹੋ, ਚੰਗਾ ਸਿੱਖੋ ਉਹਦੇ ਚੋਂ, ਠੀਕ ਹੈ। ਕੁਰਕੁਰੇ ਕੌਣ ਕੌਣ ਖਾਂਦਾ? ਝੂਠ ਨਾ ਬੋਲਿਓ, ਕੌਣ ਕੌਣ ਖਾਂਦਾ? ਸ਼ਾਬਾਸ਼ ਸ਼ਾਬਾਸ਼, ਉਹ very good very good very good. ਤੇ ਲਿਫਾਫੇ ਕਿੱਥੇ ਸਿੱਟਦੇ ਹੋ? ਹਾਂਜੀ, ਝੂਠ ਬੋਲਦੇ ਹੋ ਸਾਰੇ, ਝੂਠ ਬੋਲਦੇ। ਫਿਰ ਨਾਲੀ 'ਚ ਕਿੱਥੋਂ ਆ ਗਏ? ਬਾਹਰ ਮੈਂ ਦੇਖ ਕੇ ਨਾਲੀ ਭਰੀਆਂ ਪਈਆਂ।
ਤੁਸੀਂ ਕਿਉਂ ਸੁੱਟਦੇ ਹੋ? ਅੱਜ ਕੱਲ੍ਹ ਤਾਂ ਹੋਰ ਕੰਮ ਹੋਇਆ ਹੈ। ਮੈਂ ਹਰੇਕ ਪਿੰਡ ਵੀ ਕਹਿੰਦਾ ਜਾ ਕੇ, ਜਿੱਥੇ ਵੀ ਜਾਂਦਾ, ਸਾਡੀਆਂ ਭੈਣਾਂ ਕਹਿੰਦੀਆਂ ਕੁੜੀ ਨੂੰ ਵੀ ਆਉਂਦੀ ਹੋਈ ਨਾ 10 ਰੁਪਏ ਵਾਲਾ ਫੜ ਲਈ ਲਿਫਾਫਾ, 5 ਅੱਧਾ ਤੂੰ ਖਾ ਲਈ, ਅੱਧਾ ਮੈਂ ਖਾ ਲੂੰਗੀ, ਨਾਲੇ ਚਟਕਾਰਾ ਜਿਹਾ ਹੋ ਜਾਊਗਾ ਮੂੰਹ, ਨਾਲੇ ਚਾਹ ਪੀ ਕੇ ਗੁਜ਼ਾਰਾ ਕਰ ਲਾਂਗੇ, ਸ਼ਾਮ ਨੂੰ ਪਾਪਾ ਆਊਗਾ ਰੋਟੀ ਬਣਾ ਲਾਂਗੇ। ਸੱਚੀ ਗੱਲ ਹੈ, ਮੈਨੂੰ ਪਤਾ, ਸਾਰਿਆਂ ਦਾ ਪਤਾ ਮੈਨੂੰ, ਕੋਈ ਭੁੱਲੇ, ਮੈਂ ਤੁਹਾਡੇ ਵਰਗਾ ਹੀ ਹਾਂ, ਤੁਹਾਡੇ ਆਮ ਪਰਿਵਾਰਾਂ 'ਚ ਹੀ ਰਹਿੰਦਾ ਮੈਂ। ਪੁੱਤ, ਇੱਕ ਮੇਰੇ ਨਾਲ ਵਾਅਦਾ ਕਰੋ ਕਿ ਜਿਹੜਾ ਡਸਟਬੀਨ 'ਚ ਗੰਦ ਰੱਖਣਾ, ਨਾਲੀਆਂ 'ਚ ਸੁੱਟਣਾ, ਕਿਉਂਕਿ ਦੇਖੋ ਸਿੱਟਦੇ ਤੁਸੀਂ ਹੋ ਖਾ ਕੇ, ਹੈ ਨਾ, ਕਢਾਉਂਦੇ ਪਤਾ ਤੁਹਾਡੇ ਮੰਮੀ ਨੇ ਕੀ ਤੋਂ ਐਮਐਲਏ ਤੋਂ, ਆ ਨਾਲੀ ਭਰੀ ਪਈ ਆ, ਦੇਖ ਕੱਢ ਕੇ ਜਾ, ਆ ਸਾਡੀ ਨਾਲੀ ਭਰੀ ਪਈ ਆ, ਭਗਵੰਤ ਮਾਨ ਇੰਨੀਆਂ ਵੋਟਾਂ ਪਾਈਆਂ, ਸੁੰਡ ਚੱਲਦੇ ਆ। ਭਾਈ ਮੈਂ ਨਹੀਂ ਪਾਉਂਦਾ, ਇਹ ਪਿੰਡੇ ਪਾਉਂਦਾ। ਆਪਾਂ ਕਦੇ ਵੀ ਨਾਲੀ ਟੋਬੇ ਪਾਥੀਆਂ ਪਥਵਾੜੇ ਤੋਂ ਉੱਪਰ ਉੱਠਦੇ ਹੀ ਨਹੀਂ। ਮੈਂ ਇਸੇ ਦੇਖੋ, ਕਦੇ ਉੱਚੇ ਪਿੰਡ ਦੇ ਵਿੱਚ ਲੋਹਾਰ ਮਾਜਰੇ ਵਾਲੇ ਆ ਕੇ ਟਰਾਲੀ ਭਰ ਕੇ ਗੰਦ ਪਾ ਕੇ ਗਏ ਨੇ? ਪਾਇਆ ਜੀ ਕਦੇ? ਕੌਣ ਪਾਉਂਦਾ? ਫਿਰ ਭਾਈ ਮੈਂ ਵੀ ਤਾਂ 10 ਕਿਲੋਮੀਟਰ ਤੋਂ ਆਉਣਾ, 15 ਤੋਂ, ਮੈਂ ਕਿੱਦਾਂ ਪਾ ਦੂੰਗਾ? ਮੈਨੂੰ ਕਹਿਣਗੇ ਜਿਹੜਾ ਕੰਮ ਮੈਂ ਕੀਤਾ ਹੀ ਨਹੀਂ, ਆਹ ਦੇਖ ਆਹ ਭਰੀ ਪਈ ਆ ਨਾਲੀ, ਆਹ ਸੁੰਡ ਚੱਲਦੇ। ਉਹ ਭਾਈ ਮੇਰਾ ਭੈਣੇ ਕਸੂਰ ਨਹੀਂਗਾ, ਮੈਂ ਪੈਸੇ ਦੇ ਸਕਦਾ। ਜੇ ਅਸੀਂ ਚਾਹੁੰਦੇ ਆ, ਮੈਂ ਵੀ ਤੁਹਾਡੇ ਧੀ ਪੁੱਤ ਹਾਂ, ਜੇ ਅਸੀਂ ਚਾਹੁੰਦੇ ਆ ਕਿ ਸਾਡੇ ਬੱਚੇ ਹੱਥ ਨਾ ਲਾਉਣ, ਮੈਂ ਵੀ ਕਿਸੇ ਦਾ ਧੀ ਪੁੱਤ ਹਾਂ ਕਿ ਨਹੀਂ? ਐਮਐਲਏ ਬਾਅਦ ਚੋਂ ਆ, ਮੈਂ ਵੀ ਧੀ ਪੁੱਤ ਹਾਂ। ਤੁਹਾਡੇ ਘਰ ਕੋਈ ਆਉਂਦਾ ਹੈ, ਆਪਾਂ ਕਹਿੰਦੇ ਆ ਜਿਹੇ ਲੜੇ ਹੋਏ ਆ, ਆਪਾਂ ਕਹਿੰਦੇ ਘਰ ਆਇਆ, ਘਰ ਆਇਆ ਅੰਮਾ ਜਾਇਆ, ਕਹਿੰਦੇ ਆ ਨਾ। ਉਹਨੂੰ ਆਪਾਂ ਚੰਗੀ ਜਗ੍ਹਾ ਬਿਠਾਉਂਦੇ ਆ, ਚੰਗੇ ਪਾਸੇ ਲੈ ਕੇ ਜਾਂਦੇ ਆ, ਚੰਗਾ ਖਿਲਾਉਂਦੇ ਆ, ਜਿੰਨੇ ਜੋਗੇ ਆਪਾਂ ਹੁੰਦੇ ਆ। ਮੈਂ ਵੀ ਤੁਹਾਡੇ ਧੀ ਪੁੱਤ ਹਾਂ, ਹੈਗਾ ਨਾ? ਮੈਨੂੰ ਫੜ ਕੇ ਨਾਲੀ ਤੇ ਲੈ ਕੇ ਜਾਣਗੇ, ਪਹਿਲਾਂ ਟੋਬਾ ਦਿਖਾਉਣਗੇ, ਕਿਸੇ ਨਹੀਂ ਚਾਹ ਪੁੱਛਦੇ ਵੀ ਚਾਹ ਵੀ ਪਿਲਾ ਦਈਏ। ਨਾ ਨਾ ਨਾ, ਇਹਦਾ ਸ਼ੁਕਰ ਕਰ, ਮੈਂ ਸਕੂਲਾਂ ਦੇ ਫੰਕਸ਼ਨ ਤੋਂ ਬਹੁਤ ਖੁਸ਼ ਹਾਂ ਵੀ ਚੱਲ ਸ਼ੁਕਰ ਹੈ ਲੈ ਕੇ ਨਹੀਂ ਤੇ ਹੁਣ ਨੂੰ ਕਿਹੜੀ ਸੀ। ਸੱਚੀ ਗੱਲ ਹੈ ਨਾ, ਨਾ ਮਤਲਬ ਇਹ ਨਹੀਂ। ਸੋ ਭਾਈ ਮੇਰਾ ਕੰਮ ਪੈਸੇ ਦੇਣਾ ਹੈ। ਸਰਕਾਰ ਨੇ ਪੈਸੇ ਨਹੀਂ ਦਿੱਤੇ ਤਾਂ ਅਸੀਂ ਜ਼ਿੰਮੇਵਾਰ ਹਾਂ, ਮੈਂ ਜ਼ਿੰਮੇਵਾਰੀ ਲਊਂਗਾ, ਪਰ ਪੈਸੇ ਅਸੀਂ ਦਿੰਦੇ ਹਾਂ, ਲਾਉਣਾ ਸਰਪੰਚ ਸਾਹਿਬ ਨੇ, ਤੁਸੀਂ ਪਿੰਡ ਨੇ ਰਲ ਕੇ ਹੁੰਦਾ। ਸੋ ਇਸ ਕਰਕੇ ਮੇਰੀ ਬੇਨਤੀ ਸਾਰਿਆਂ ਨੂੰ ਇਹ ਆ, ਆਪਾਂ ਇਹਨਾਂ ਚੀਜ਼ਾਂ ਤੋਂ ਉੱਪਰ ਉੱਠੀਏ, ਰਿਸ਼ਤੇ ਵਧੀਆ ਨਿਭਾਉਣੇ ਸਿੱਖੀਏ। ਬੱਚਿਆਂ ਨੂੰ ਰਿਸ਼ਤਿਆਂ ਬਾਰੇ ਮੈਂ ਹਮੇਸ਼ਾ ਬੋਲਦਾ, ਹਰੇਕ ਸਟੇਜ ਤੋਂ ਬੋਲਦਾ ਕਿ ਜੇ ਮਾਂ ਬੱਚੇ ਦਾ ਪਹਿਲਾ ਟੀਚਰ ਆ ਤਾਂ ਦਾਦੀਆਂ ਬੱਚੇ ਦੀ ਯੂਨੀਵਰਸਿਟੀ ਨੇ। ਉਹ ਤੁਹਾਡੇ ਨਾਲੋਂ ਪਿੰਡ 'ਚ 20 ਸਾਲ ਪਹਿਲਾਂ ਦੀ ਆਈ ਹੋਈ ਆ। ਇਹ ਨਾ ਕਿਹਾ ਕਰੋ ਵੀ ਇਹਦੇ ਕੋਲ ਨਹੀਂ ਜਾਣਾ, ਹੁੰਦਾ ਨਾ ਘਰਾਂ 'ਚ ਨਾ, ਉਹ ਜੋ ਉਹਨੇ ਸਿਖਾਉਣਾ ਉਹ ਮਾਵਾਂ ਨੂੰ ਨਹੀਂ ਪਤਾ ਹੁੰਦਾ। ਸੋ ਆਪਣੇ ਰਿਸ਼ਤੇ ਬਸ ਇੰਨਾ ਕੁ ਯਾਦ ਰੱਖਿਓ ਵੀ ਜੇ ਤੁਸੀਂ ਸੇਵਾ ਨਹੀਂ ਕੀਤੀ ਤਾਂ ਤੁਹਾਡੇ ਵਾਲਿਆਂ ਨੇ ਤੁਹਾਡੀ ਵੀ ਨਹੀਂ ਕਰਨੀ। ਇੰਨਾ ਕੁ ਯਾਦ ਰੱਖਿਓ, ਭੁਲੇਖਾ। ਸੋ ਆਪਣੇ ਬੱਚਿਆਂ ਨੂੰ ਦਾਦਾ ਦਾਦੀ ਕੋਲ, ਨਾਨਾ ਨਾਨੀ ਕੋਲ, ਚਾਚੇ ਤਾਇਆਂ ਕੋਲ ਜ਼ਰੂਰ ਭੇਜਿਆ ਕਰੋ, ਜ਼ਰੂਰ ਰੱਖੋ। ਕਾਰਨ ਕੀ ਹੈ? ਜਿਹੜੇ ਬੱਚੇ ਨੂੰ ਰਿਸ਼ਤੇ ਨਿਭਾਉਣੇ ਆ ਗਏ, ਉਹ ਬੱਚਾ ਕਦੇ ਵੀ ਜ਼ਿੰਦਗੀ 'ਚ ਫੇਲ ਨਹੀਂ ਹੁੰਦਾ। ਬਹੁਤ ਜ਼ਰੂਰੀ ਹੈ। ਮੇਰੇ ਕੋਲੇ ਬਹੁਤ ਹੀ ਕਈ ਵਾਰੀ ਸ਼ਰਮ ਆਉਂਦੀ ਹੈ ਜਦੋਂ ਮੇਰੇ ਕੋਲੇ ਆ ਕੇ ਮਾਂ-ਬਾਪ ਬਜ਼ੁਰਗ ਵਿਚਾਰੇ ਕਹਿੰਦੇ ਨੇ ਵੀ ਧੀ ਪੁੱਤ ਨੇ ਨਾ, ਨੂੰਹ ਪੁੱਤ ਨੇ ਘਰੋਂ ਕੱਢਤਾ, ਬੜਾ ਲੱਗਦਾ।
ਤੁਹਾਡੇ ਲਈ ਉਹ ਬਣਾਇਆ, ਸਾਰਾ ਕੁਝ ਤੁਹਾਡੇ ਲਈ ਉਹ ਕਰਿਆ। ਸੋ ਇਸ ਕਰਕੇ ਆਪਣੇ ਮਾਂ-ਬਾਪ ਦੀ ਸੇਵਾ ਜ਼ਰੂਰ ਕਰਿਆ ਕਰੋ। ਠੀਕ ਆ, ਇਹ ਕੰਮ ਚੱਲੀ ਜਾਣੇ ਨੇ, ਇਹ ਖੇਡਾਂ, ਭੰਗੜੇ, ਗਿੱਧੇ, ਇਹ ਸਾਰਾ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਰੌਣਕਾਂ ਲੱਗੀਆਂ ਰਹਿਣੀਆਂ ਨੇ। ਪਰ ਜੇ ਬੱਚਿਆਂ ਨੂੰ ਚੰਗੇ ਇਨਸਾਨ ਬਣਾਉਣਾ ਤਾਂ ਬੱਚਿਆਂ ਨੂੰ ਰਿਸ਼ਤਿਆਂ ਬਾਰੇ ਜ਼ਰੂਰ ਸਮਝਾਓ। ਇਹ ਜ਼ਰੂਰੀ ਹੈ ਕਿਉਂਕਿ ਸਾਡੀਆਂ ਬੱਚੀਆਂ ਬੈਠੀਆਂ ਨੇ, ਰਿਸ਼ਤਿਆਂ ਬਾਰੇ ਜ਼ਰੂਰ ਸਮਝਾਓ ਕਿਉਂਕਿ ਅੱਗੇ ਜਾ ਕੇ ਘਰ ਵੀ ਚਲਾਉਣੇ ਨੇ, ਸਾਰਾ ਕੁਝ ਕਰਨਾ ਹੈ। ਇਸ ਕਰਕੇ ਮੈਂ ਹੋਰ ਵੀ ਮੁਬਾਰਕਬਾਦ ਦਿੰਦਾ ਕਿ ਤੁਹਾਡੇ ਸਕੂਲ ਦੇ ਵਿੱਚੋਂ ਬਹੁਤ ਅੱਛੇ ਪਲੇਅਰ ਨਿਕਲੇ ਨੇ। ਤੁਸੀਂ ਇਹ ਪਹਿਲੀ ਵਾਰੀ, ਮੈਂ ਤੁਹਾਨੂੰ ਇੱਕ ਹੋਰ ਦੱਸਦਾ, ਪਹਿਲੀ ਵਾਰੀ ਹੋਊਗਾ, ਮੈਨੂੰ ਲੱਗਦਾ ਪੂਰੇ ਪੰਜਾਬ 'ਚ ਕਿਤੇ ਨਹੀਂ ਹੋਇਆ ਕਿ ਆਪਣੇ ਰਾਣਵਾਂ ਪਿੰਡ ਦੇ ਵਿੱਚ ਜਿਹੜਾ ਤੁਹਾਡਾ ਫੈਂਸਿੰਗ ਕੋਰਟ ਤੁਹਾਨੂੰ 20 ਲੱਖ ਰੁਪਏ ਦੀ ਲਾਗਤ ਦੇ ਨਾਲ ਬਣਾ ਕੇ ਦੇ ਰਿਹਾ। ਅੱਜ ਤੱਕ ਕਦੇ ਇਦਾਂ ਨਹੀਂ ਹੁੰਦਾ। ਗਰਾਊਂਡ ਬਣਾਉਂਦੇ ਹਾਂ ਅਸੀਂ, ਤੁਹਾਡੇ ਪਿੰਡ ਵੀ ਗਰਾਊਂਡ ਬਣਾਉਂਦੇ ਆ, ਬੈਠੇ ਨੇ ਸਾਡੇ ਸਪੋਰਟਸ ਦੇ ਪ੍ਰਮੋਟਰ ਵੀ ਨੇ, ਗੋਪੀ ਸਰਪੰਚ ਜੀ। ਗਰਾਊਂਡਾਂ ਦਾ ਸ਼ੌਂਕ ਅਸੀਂ ਰੱਖਦੇ ਹਾਂ, ਖੇਡਾਂ ਵਾਲੇ ਪਾਸੇ ਨੂੰ ਅਸੀਂ ਜਾਂਦੇ ਹਾਂ। ਸੋ ਸਾਡੇ ਕੰਮ ਕਰਨ ਦਾ ਤਰੀਕਾ ਹੋਰ ਆ। ਅਸੀਂ ਆਪਸ ਦੇ ਵਿੱਚ ਲੜਾਈ ਝਗੜਿਆਂ 'ਚ ਨਹੀਂ ਪਾਉਂਦੇ, ਅਸੀਂ ਧਰਮਾਂ ਜਾਤਾਂ ਪਾਤਾਂ 'ਚ ਨਹੀਂ ਵੰਡਦੇ। ਅਸੀਂ ਕਹਿੰਦੇ ਹਾਂ ਸਾਰੇ ਹੀ ਆਪਾਂ ਤਰੱਕੀ ਕਰੀਏ, ਪਿੰਡ ਸਾਡਾ ਤਰੱਕੀ ਕਰੇ, ਚੰਗਾ ਬਣੇ, ਸੋਹਣਾ ਬਣੇ, ਇਤਿਹਾਸਕ ਪਿੰਡ ਆ, ਹੋਰ ਅੱਗੇ ਤਰੱਕੀ ਕਰੀਏ। ਇਹਨਾਂ ਬੱਚਿਆਂ ਦੇ ਭਵਿੱਖ ਲਈ ਮੈਂ ਸ਼ੁਭ ਕਾਮਨਾਵਾਂ ਦਿੰਦਾ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਬੱਚੇ, ਸਾਡੀ ਬੱਚੀਆਂ ਜਿਹੜੀਆਂ ਨੇ, ਅੱਗੇ ਜਾ ਕੇ ਹੋਰ ਚੰਗਾ ਕੰਮ ਕਰਨ। ਟੀਚਰਾਂ ਨੂੰ ਮੇਰੀਆਂ ਸ਼ੁਭੇਛਾਵਾਂ ਨੇ, ਕਿਉਂਕਿ ਮੈਂ ਤੁਹਾਡੀ ਜਮਾਤ ਦਾ ਹੀ ਬੰਦਾ ਜੀ। ਮੈਂ ਦੱਸਦਾ ਹੁੰਦਾ ਕਿ ਬੀਐਡ ਮੇਰੀ ਵੀ ਕੀਤੀ ਹੋਈ ਆ ਤੇ ਗਵਰਨਮੈਂਟ ਕਾਲਜ ਜਲੰਧਰ ਤੋਂ 2001 ਚ ਕੀਤੀ ਸੀ ਬੀਐਡ। ਨੌਕਰੀ ਮੈਨੂੰ ਤੁਸੀਂ ਦਿੱਤੀ ਨਹੀਂ, ਮੈਂ ਇੱਧਰ ਨੂੰ ਆ ਗਿਆ। ਸੋ ਮੈਂ ਮਾਸਟਰ ਹਾਂ, ਅੱਧਾ ਕੁ ਮਾਸਟਰ ਤਾਂ ਹੈਗਾ ਹੀ ਆ। ਸੋ ਇਸ ਕਰਕੇ ਮੈਨੂੰ ਤੁਹਾਡੀਆਂ ਪ੍ਰੋਬਲਮਸ ਨੇ ਸਾਰਿਆਂ ਦੀਆਂ ਪਤਾ ਨੇ। ਤੁਸੀਂ ਪੜ੍ਹਾਈ ਵੱਲ ਧਿਆਨ ਦਿਓ, ਇਨਫਰਾਸਟ੍ਰਕਚਰ 'ਚ ਕੀ ਚਾਹੀਦਾ, ਪੈਸੇ ਕਿਵੇਂ ਲੈ ਕੇ ਆਉਣੇ ਨੇ, ਕਿਤੇ ਮੇਰੀ ਸਿਰਦਰਦੀ ਰਹੇ ਮੈਂ ਤੁਹਾਨੂੰ ਦਊਂਗਾ। ਮੇਰੇ ਟੀਚਰਾਂ ਤੇ ਮੈਨੂੰ ਬਹੁਤ ਮਾਣ ਆ ਤੇ ਮੈਂ ਚਾਹੁੰਦਾ ਕਿ ਸਾਡੇ ਬੱਚੇ, ਸਰਕਾਰੀ ਸਕੂਲਾਂ ਦੇ ਬੱਚੇ ਅੱਗੇ ਜਾਣ, ਸਾਰਿਆਂ ਦੇ ਬੱਚੇ ਅੱਗੇ ਜਾਣ ਤੇ ਪਰ ਇਹ ਨਾ ਕੱਲ੍ਹ ਨੂੰ ਹੋਵੇ ਸਾਡਾ ਬੱਚਾ ਪਿੱਛੇ ਰਹਿ ਗਿਆ। ਇਹ ਨਹੀਂ ਅਸੀਂ ਹੋਣ ਦੇਣਾ। ਕਾਰਨ ਕੀ ਆ? ਕਾਰਨ ਸਿਰਫ ਇਹ ਹੈ ਕਿ ਅਸੀਂ ਆਮ ਘਰਾਂ ਚੋਂ ਆ, ਤੁਹਾਡੇ ਵਰਗੇ ਆ। ਸਾਨੂੰ ਪਤਾ ਜੇ ਗੱਡੀਆਂ ਚੱਕ ਕੇ ਫਾਹਾ ਆਪਾਂ ਲੈ ਲੈਣੇ ਆ ਦੂਜੇ ਸਕੂਲਾਂ 'ਚ, ਮੁੜ ਕੇ ਬਾਅਦ 'ਚੋਂ ਪੈਸੇ ਨਹੀਂ ਇਕੱਠੇ ਹੁੰਦੇ, ਫਿਰ ਕਜੀਆ ਕਲੇਸ਼ ਹੀ ਘਰ 'ਚ ਪਿਆ ਰਹਿੰਦਾ। ਇਸ ਕਰਕੇ ਆਪਾਂ ਇਹਦਾ ਜ਼ਰੂਰ ਧਿਆਨ ਦਿਆ ਕਰੀਏ। ਇੱਕ ਮੈਂ ਹੋਰ ਬੇਨਤੀ ਕਰਨੀ ਚਾਹੂੰਗਾ ਕਿ ਆਪਾਂ ਸਾਰੇ ਜਣੇ ਜਿੱਥੇ ਰਿਸ਼ਤਿਆਂ ਦੀਆਂ ਗੱਲਾਂ ਕਰਦੇ ਆ, ਉੱਥੇ ਦੋਸਤੀਆਂ, ਭਾਈਚਾਰਕ ਸਾਂਝ, ਇਹਨਾਂ ਸਾਰੀਆਂ ਨੂੰ ਵੀ ਚੀਜ਼ਾਂ ਨੂੰ ਨਾਲ ਲੈ ਕੇ ਚੱਲਣਾ। ਟੀਚਰ ਦਾ ਤੇ ਸਟੂਡੈਂਟ ਦਾ ਰਿਸ਼ਤਾ ਬਹੁਤ ਵਧੀਆ ਰਿਸ਼ਤਾ ਹੁੰਦਾ, ਇਹਨੂੰ ਚੰਗੇ ਤਰੀਕੇ ਨਾਲ ਨਿਭਾਈਏ। ਜੋ ਟੀਚਰ ਕਹਿੰਦਾ ਉਹਦੀ ਗੱਲ ਮੰਨੀਏ ਤੇ ਝੂਠ ਨਾ ਬੋਲੀਏ, ਠੀਕ ਹੈ?
ਜਿਹੜੇ ਜਿਹੜੇ ਹੱਸ ਪਏ, ਮੈਂ ਸਮਝ ਗਿਆ ਵੀ ਝੂਠ ਬੋਲਦੀ ਹੋਊਗੀ। ਮਾੜਾ ਮਾੜਾ ਤਾਂ ਹੈਗਾ, ਬੋਲ ਦਿੰਦੇ ਨਾ, ਆਪਾਂ ਝੂਠ ਨਹੀਂ ਬੋਲਣਾ, ਠੀਕ ਹੈ? ਪੜ੍ਹਾਈ ਵੱਲ ਧਿਆਨ ਦਿਓ ਪੁੱਤ। ਤੁਸੀਂ ਸਾਡੀਆਂ ਧੀਆਂ ਹੋ, ਮੇਰੀਆਂ ਧੀਆਂ, ਤੁਸੀਂ ਮੇਰੇ ਧੀ ਪੁੱਤ ਹੋ, ਬੱਚੇ ਹੋ ਮੇਰੇ। ਮੇਰੀ ਜ਼ਿੰਮੇਵਾਰੀ ਆ ਹਲਕੇ ਦਾ ਨੁਮਾਇੰਦਾ ਹੋਣ ਦੇ ਨਾਤੇ, ਹਲਕੇ ਦਾ ਜ਼ਿੰਮੇਵਾਰ ਹੋਣ ਦੇ ਨਾਤੇ ਕਿ ਤੁਹਾਡੇ ਸਾਰਿਆਂ ਦੇ ਬੱਚਿਆਂ ਨੂੰ ਚੰਗਾ ਆਪਾਂ ਦਈਏ। ਸੋ ਆਪਾਂ ਫੇਰ ਇੱਕ ਵਾਰ ਵਾਅਦਾ ਕਰਦੇ ਹਾਂ ਤੁਹਾਡੇ ਨਾਲ ਕਿ ਤੁਹਾਡੇ ਬੱਚਿਆਂ ਦੀ ਪੜ੍ਹਾਈ ਦੀ ਜ਼ਿੰਮੇਵਾਰੀ ਮਾਨ ਸਰਕਾਰ ਦੀ ਆ, ਸਾਡੀ ਹੈ। ਅਸੀਂ ਬੱਚਿਆਂ ਨੂੰ ਚੰਗੇ ਪਾਸੇ ਲੈ ਕੇ ਜਾਵਾਂਗੇ, ਚੰਗੇ ਇਨਸਾਨ ਬਣਾਵਾਂਗੇ, ਵਧੀਆ ਪੜ੍ਹਾਈ ਕਰਾਵਾਂਗੇ। ਹੋਰ ਵੀ ਸਕੂਲ ਨੂੰ ਕੋਈ ਵੀ ਤੁਹਾਨੂੰ ਪੈਸੇ ਦੀ ਜਿੰਨੇ ਦੀ ਵੀ ਲੋੜ ਹੈ, ਕਿਸੇ ਵੀ ਕੰਮ ਦੇ ਲਈ ਲੋੜ ਹੈ, ਮੈਨੂੰ ਲਿਖਤੀ ਦਿਓ, ਆਪਾਂ ਤੁਹਾਨੂੰ ਉਹੀ ਚੀਜ਼ਾਂ ਦੇਵਾਂਗੇ ਬਣਾ ਜੋ ਤੁਹਾਨੂੰ ਚਾਹੀਦਾ ਹੋਊਗਾ। ਇੱਕ ਜਿਵੇਂ ਤੁਹਾਡੇ ਇੱਥੇ ਲਾਇਬ੍ਰੇਰੀ ਬਣੀ ਆ, ਅਸੀਂ ਗਰਾਊਂਡ ਦੇ ਨਾਲ ਵੀ ਇੱਕ ਲਾਇਬ੍ਰੇਰੀ ਬਣਾ ਰਹੇ ਹਾਂ। ਦੇਖੀ ਆ ਕਿਸੇ ਨੇ ਪਿੰਡ ਵਾਲਿਆਂ ਨੇ? ਦੇਖੀ ਆ? ਕਿਹਨੇ ਕਿਹਨੇ ਦੇਖੀ ਆ? ਬਸ, ਬਾਕੀ ਤਾਂ ਪਤਾ ਹੀ ਨਹੀਂਗਾ ਵੀ 45-46 ਲੱਖ ਰੁਪਏ ਹੋਰ ਵੀ ਲੱਗ ਰਿਹਾ। ਸੋ ਭਾਈ, ਤੁਹਾਡੇ ਪਿੰਡ ਦੇ ਕਰੋੜਾਂ ਰੁਪਇਆ ਲੱਗ ਚੁੱਕਿਆ। ਸੋ ਇਹ ਤੁਹਾਡੇ ਲਈ ਹੈ, ਤੁਹਾਡੇ ਬੱਚਿਆਂ ਲਈ ਹੈ, ਬੱਚਿਆਂ ਦੀ ਪੜ੍ਹਾਈ ਬਾਰੇ ਸੋਚੋ, ਬਸ ਇੰਨੇ ਹੀ ਤੁਹਾਨੂੰ ਮੈਂ ਕਹੂੰਗਾ। ਇਹਦੇ ਨਾਲ ਨਾਲ ਇੱਕ ਮੈਂ ਬੇਨਤੀ ਕਰੂੰਗਾ, ਯੁੱਧ ਨਸ਼ਿਆਂ ਵਿਰੁੱਧ ਸਾਡਾ ਪ੍ਰੋਗਰਾਮ ਜਿਹੜਾ ਸ਼ੁਰੂ ਹੋਇਆ ਹੈ, ਅਸੀਂ ਮੁਹਿੰਮ ਬਣਾਈ ਹੋਈ ਹੈ, ਲੋਕਾਂ ਦੀ ਸਾਨੂੰ ਉੱਥੇ ਲੋੜ ਆ, ਤੁਹਾਡੇ ਸਹਿਯੋਗ ਦੀ ਲੋੜ ਆ। ਅਸੀਂ ਚਾਹੁੰਦੇ ਹਾਂ ਕਿ ਆਪਾਂ ਬੱਚੇ ਆਪਣੇ ਬਚਾਈਏ, ਯੁੱਧ ਨਸ਼ਿਆਂ ਵਿਰੁੱਧ ਜਿਹੜਾ ਉਹਦੇ 'ਚ ਸਾਡਾ ਸਾਥ ਦਿਓ। ਤੇ ਜਿਹੜਾ ਬੱਚਾ ਨਸ਼ੇ 'ਚ ਗਲਤਾਨ ਹੋ ਗਿਆ, ਜੇ ਉਹ ਛੱਡਣਾ ਚਾਹੁੰਦਾ, ਉਹਨੂੰ ਬਚਾਵਾਂਗੇ ਵੀ, ਉਹਦਾ ਇਲਾਜ ਵੀ ਕਰਾਵਾਂਗੇ। ਜਿਹੜੇ ਤਸਕਰੀ ਕਰਦੇ ਨੇ, ਉਹ ਬਿਲਕੁਲ ਵੀ ਬਖਸ਼ੇ ਨਹੀਂ ਜਾਣਗੇ। ਮੇਰੀਆਂ ਮਾਵਾਂ ਭੈਣਾਂ ਨੂੰ ਬੇਨਤੀ ਆ ਕਿ ਜਦੋਂ ਘਰ 'ਚ ਨਸ਼ਾ ਕਰਦਾ ਬੱਚਾ ਤਾਂ ਤੁਹਾਨੂੰ ਪਤਾ ਲੱਗਦਾ, ਢੱਕਣ ਨਾ ਢਕਿਆ ਕਰੋ। ਅਸੀਂ ਕਹਿੰਦੇ ਆ ਵੀ ਵਿਆਹ ਕਰ ਦਿਓ, ਬਗਾਨੀਆਂ ਤਾਂ ਆ ਕੇ ਸਿੱਧਾ ਕਰ ਦੇਣਗੀਆਂ, ਇਹੀ ਕਹਿੰਦੇ ਆ। ਨਾ ਨਾ ਨਾ, ਤੁਸੀਂ ਕਿਸੇ ਦਾ ਘਰ ਨਹੀਂ ਪੱਟ ਸਕਦੇ। ਤੁਸੀਂ ਅਗਲੇ ਦੀ ਕੁੜੀ ਨੂੰ ਲਿਆ ਕੇ ਆਪਣੇ ਘਰ 'ਚ ਬੰਨ੍ਹ ਲੈਂਦੇ ਹੋ, ਉਹਦੀ ਵੀ ਜ਼ਿੰਦਗੀ ਖਰਾਬ ਐ ਨਹੀਂ। ਇੱਕ ਜਣਾ ਖਰਾਬ ਹੁੰਦਾ ਹੋ ਲੈਣ ਦਿਓ, ਘਰ ਨਾ ਖਰਾਬ ਕਰਿਆ ਕਰੋ। ਸਾਡੀਆਂ ਮਾਵਾਂ ਭੈਣਾਂ ਦੀ ਬਹੁਤ ਜ਼ਿੰਮੇਵਾਰੀ ਹੈ। ਜੇ ਬੱਚਾ ਇਦਾਂ ਦਾ ਨਹੀਂ ਹੈਗਾ ਤਾਂ ਆਪਾਂ ਕਿਸੇ ਦੀ ਧੀ ਨਾਲ ਧੱਕਾ ਨਾ ਕਰੀਏ। ਮੈਂ ਤਾਂ ਤੁਹਾਨੂੰ ਇਹੀ ਕਹੂੰਗਾ, ਕਿਉਂਕਿ ਤੁਸੀਂ ਮੇਰੀਆਂ ਧੀਆਂ ਭੈਣਾਂ ਹੋ, ਮਾਵਾਂ ਹੋ। ਸੋ ਆਪਾਂ ਸਾਰੇ ਰਲ ਕੇ ਸਮਾਜ ਲਈ ਵੀ ਚੰਗਾ ਕੰਮ ਕਰਨਾ ਹੈ। ਜਿੱਥੇ ਸਕੂਲਾਂ ਦੇ ਲਈ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ ਆ, ਉੱਥੇ ਧੰਨਵਾਦ ਕਰਦੇ ਹਾਂ ਤੁਹਾਡਾ ਫਿਰ ਤੋਂ ਕਿ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ। ਇਹ ਵੀ ਵਾਅਦਾ ਕਰਦੇ ਹਾਂ ਕਿ ਜਿੰਨੀ ਦੇਰ ਪਰਮਾਤਮਾ ਡਿਊਟੀ ਦਊਗਾ, ਜਿੰਨੀ ਦੇਰ ਤੁਸੀਂ ਆਸ਼ੀਰਵਾਦ ਦਓਗੇ, ਹਰ ਇੱਕ ਪਲ ਜਿਹੜਾ, ਹਰ ਇੱਕ ਸਾਹ ਜਿਹੜਾ ਉਹ ਤੁਹਾਡੇ ਲੇਖੇ ਆ ਤੇ ਤੁਹਾਡੇ ਲੋਕਾਂ ਦੇ ਲਈ, ਆਮ ਲੋਕਾਂ ਦੇ ਲਈ ਕੰਮ ਕਰਦੇ ਰਹਿਣਾ। ਸੋ ਬਹੁਤ ਬਹੁਤ ਧੰਨਵਾਦ। ਖੁਸ਼ ਰਹੋ, ਤੰਦਰੁਸਤ ਰਹੋ, ਭੁੱਲਾਂ ਚੁੱਕਾਂ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ ਪਲੀਜ਼, ਅਸੀਂ ਥੋੜੇ ਜਿਹੇ ਪ੍ਰਾਈਜ਼ ਦਿਵਾਣੇ ਆ ਦੋ ਚਾਰ ਬੱਚਿਆਂ ਨੂੰ, ਤੁਹਾਡੇ ਹੱਥੋਂ ਮਿਲ ਜਾਣ, ਉਹਨਾਂ ਦੀ ਯਾਦਾਂ ਬਣ ਜਾਣਗੀਆਂ ਜ਼ਿੰਦਗੀ ਦੀਆਂ। ਪਲੀਜ਼ ਉਹ ਬੱਚੇ ਸਟੇਜ ਤੇ ਆ ਜਾਣ ਜਿਨ੍ਹਾਂ ਨੇ NMMS।